ਲਓ ਬਾਬਿਓ, ਕੀ ਹਾਲ ਚਾਲ ਆ ਸਾਰਿਆਂ ਦਾ? ਲਓ ਜੀ, ਅੱਜ ਬਾਜੀ ਆਪਣੀ ਹੈਗੀ ਫੇਰ ਝੋਰੜ। ਤਿੰਨ ਕਬੂਤਰ ਛੱਡਣਾ, ਗੋਸ਼ੀ ਵਾਲਾ, ਸੁਖਜਿੰਦਰ ਵਾਲਾ ਤੇ ਆਪਣਾ ਘਰੋਂ, ਠੀਕ ਆ। ਤੇ ਹੁਣ ਫਿਰ ਚੱਲਦੇ ਆ ਨਾ, ਹੁਣ ਫਣ ਵਾਲੇ ਹੀ ਨੇ, ਸਾਢੇ ਪੰਜ ਹੋ ਗਏ। ਤੇ ਹੁਣ ਚੱਲ ਕੇ ਬਾਜੀ ਦੇ ਕਰਾਂਗੇ ਆਪਾਂ ਗੱਲਬਾਤ, ਸ਼ੇਅਰ ਖੁੱਟਣਾ ਹੈਗਾ ਸਾਰੀ। ਚਲੋ ਫਿਰ ਚੱਲੀਏ। ਲਓ ਬਾਬਿਓ, ਤੇ
ਐ ਕਬੂਤਰ ਦਸ ਬਾਰਾਂ ਮਹਾਂ
ਕਿੰਨੇ ਉੱਡਣ ਚੱਲ। ਲਓ ਜੀ, ਆ ਗਏ ਕਹਿੰਦੇ ਝੋਰੜ, ਦੂਜੀ ਬਾਜੀ ਛੱਡਦੇ ਝੋਰੜ ਦੇ ਤਿੰਨ ਕਬੂਤਰ ਛੱਡਦੇ ਅੱਜ। ਦਰਸ਼ਨ ਕਰੋ ਕਬੂਤਰ ਨੇ ਸਭ ਤੋਂ ਪਹਿਲਾਂ ਤਾਂ, ਠੀਕ ਹੈ।
ਤਾਂ ਨਾ ਕੱਲੀ ਉਹਦੀ ਬਸ।
ਕਾਂ ਦੀ ਫੜ ਕੇ ਵੇਲਾ। ਲਓ ਜੀ, ਝੋਰੜ ਹਜੇ ਤਾਂ ਥੋੜੇ ਜਾਣੇ ਆਏ, ਮਤਲਬ ਦਸ ਬਾਰਾਂ ਕਬੂਤਰ ਹੀ ਹੋਣਗੇ, ਵੱਧ ਤੋਂ ਪੰਦਰਾਂ ਹੋਣਗੇ। ਦੂਜੀ ਬਾਜੀ ਝੋਰੜ ਆਪਣੀ, ਝੋਰੜ ਕਾਂ ਤੇ ਤਿੰਨ ਹੈ, ਤਿੰਨੇ ਆਪਣੀ ਬਸ। ਡਰੋ ਨਾ ਤੁਸੀਂ, ਤੁਹਾਡੇ ਨਾਲ ਆ ਮੈਂ। ਬਾ ਕਬੂਤਰ ਕਬੂਤਰ ਲਿਖਾ ਲਈਏ ਬਾਬੇ, ਹੁਣ ਆਪਾਂ ਚੱਲ ਕੇ ਉੱਥੇ ਤੇ ਫੇਰ ਹੀ ਕਰਦੇ ਆਂ। ਲਓ ਜੀ, ਸਾਰਿਆਂ ਨਾਲੋਂ ਵੱਧ ਕਬੂਤਰ ਹੋ ਗਿਆ ਬਾਜੀ ਤੇ। ਦੇਖੋ ਜੀ ਕਿੰਨੇ ਹੋਏ? ਚੌਦਾਂ ਕਬੂਤਰ ਹਲ, ਚੌਦਾਂ ਪੰਦਰਾਂ ਕਬੂਤਰ ਲਗਭਗ। ਬਾ ਪਲਟਾ ਦੀ ਬਸ ਹੁਣ ਪਾਣੀ ਦਿੰਨੇ ਆ ਬਾਬਿਓ ਤੇ ਮਾਰਦੇ ਆ ਓਲਾ ਹੈ। ਪਾਸੇ ਹੀ ਆ, ਹੁਣ ਤੂੰ ਕਰ ਦੇਂਗਾ। ਤੀਨੇ ਇੱਕ ਥਾਂ ਲਿਟੀ ਜਾਂਦੇ ਕਮਲਿਆਂ ਨੂੰ ਵੇਖੀਏ। ਠੰਡਾ ਹੀ ਪਾਣੀ ਦਾ, ਠੰਡਾ ਦੀਆ ਪਾਣੀ, ਗਰਮ ਦੀਆ। ਚੱਲ ਕੋਈ ਨਹੀਂ, ਪਾਣੀ
ਰੱਖੀ ਬੈਠਾ ਤਾਂ ਵੀ ਕੋਈ
ਲੈ ਜੀ।
ਨਾ ਫੋਕਾ ਬਣ ਗਿਆ, ਇਹਨੂੰ ਕੀ ਪਲਟ ਕੇ ਕਰਨਾ।
ਸੁੱਚੇ ਕਰ ਦਿਓ ਪੈਰ ਜੀ, ਕਰ ਦੇ ਸੁੱਚੇ। ਲੈ ਵੀ ਕਰਦੇ ਸਾਡੀ ਕਾਂਤ ਵਾਲੀ ਕਾਲੀ ਚੀਨੀ ਦੇ ਪੈਰ ਸੁੱਚੇ, ਬਾਬਾ ਮਿਹਰ ਕਰੇ।
ਹੱਡੀ ਖੁੱਲਦੀ ਨਹੀਂ ਉਹਦੀ ਹੱਡੀ ਖੁੱਲਦੀ।
ਮੇਰੇ ਵਾਲੀ ਨਹੀਂ ਖੁੱਲਦੀ ਭੈਣ ਤੇਰਾ ਜਾਵਾ ਖੁੱਲਦੀ ਨਹੀਂ।
ਹੱਡੀ ਇਹ ਲਿਖਾਉਂਦੀ ਨਹੀਂ, ਭਾਵੇਂ ਨਾ ਆਵਾਜ਼ ਸੇਲ ਲਊਂਗਾ ਹੱਥ ਜਦਾ ਹੱਥ ਵੀ ਪਾੜ ਸਕਦੀ ਆ ਤਾਂ ਮੇਰੇ ਹਿਸਾਬ ਨਾਲ ਹੱਥ ਖਲਿਆਰ ਵੀ ਸਕਦੀ ਹੈ।
ਮੇਰੇ ਕੌਣ ਆ ਓਏ?
ਹੈਂ ਲੈ ਵੀ ਪਾਲਾ ਤੀਹ ਐਮ ਐਲ ਪਾਣੀ ਪਾਲਾ। ਸਾਰਿਆਂ ਨੂੰ ਪਹਿਲਾਂ ਤੀਹ ਦੀ ਦੇਵਾਂਗੇ, ਵੱਢ ਲੋੜ ਸਾਰਿਆਂ ਨੂੰ ਪਹਿਲਾਂ ਤੀਹ ਦੀ ਹੈ, ਤਿੰਨਾਂ ਨੂੰ ਆ ਤੀਹ ਤੀਹ ਸੱਠ ਤੀਹ ਤੀਹ ਫਿਰ ਕਿ ਵੀਹ ਵੀਹ ਫਿਰ।
ਠੀਕ ਹੀ ਮਾਰ ਓਏ।
ਏ ਭੈਣ ਮਾਈ ਬੁਈ ਬਣੀ ਉਮਰ ਪੱਟ ਕੇ ਮੈਂ ਤੋੜਨਾ ਨਹੀਂ ਪੈਣਾ ਇਹਦੇ।
ਟਕੀ ਮਾਰੀ ਇੱਕ
ਦੇ ਪਾਣੀ ਪਰ ਨੂੰ ਲਿਖੇ ਦੱਸ ਦੇ।
ਸਾਰਾ ਕੱਲੀ ਲਾ ਦੂ।
ਲੈ ਵੀ ਦੇ ਕਾਲੀ ਚੀਨੀ ਨੂੰ ਆਪਣੀ ਨੂੰ।
ਬਾਹਲੀ ਨਾ ਮੋਟੀ ਕਰ, ਥੋੜੀ ਚੱਕ ਲਾ ਵਿੱਚ ਥੱਲੇ ਵਾਲੀ।
ਆਹ ਕੰਮ ਗਲਤ ਹੈ ਭੈਣ ਦੀ ਲੈ।
ਆਹ ਤਾਂ ਕੰਮ ਬਾਹਲਾ ਗੰਦਾ।
ਇੱਕੇ ਦਾ ਮਾਰਦਾ ਕਿਉਂ ਨੀ ਤੂੰ?
ਇੱਥੇ ਨਾ ਆਈ।
ਲੈ ਬਈ ਚਲੋ ਜੀ, ਲੈ ਜੀ, ਲੈ ਬਾਈ ਮੈਂ ਮੋਹਰ ਲਵਾਈ ਜਾ, ਉਹਲਾ ਮਾਰੀ ਜਾਵੇ ਕਹਿਣਾ ਕਹਿਣਾ ਹੀ।
ਵਿੱਚ ਹੀ ਛੱਡ ਦੇ ਕਰਾਂ ਉਹਨਾਂ ਕਰ ਲੈ।
ਮੁੰਡੇ ਤੇ ਲਵਾ ਲਾ, ਮਾਰ ਦੇ, ਮਾਰ ਦੇ ਲਾ। ਚਲੋ ਬਈ ਡਿੱਗੂਆ ਵੇਖੀਏ, ਨਹੀਂ ਟੱਪ ਗਿਆ, ਨਿਕਲ ਗਿਆ।
ਨਿਗਾਹ ਰੱਖੀ ਕਬੂਤਰਾਂ ਦੀ।
ਕਬੂਤਰਾਂ ਹੀ ਨਿਗਾਹ ਨਿਗਾਹ ਨਿਗਾਹ
ਉਹ ਲਾ ਰਹੀ ਆ ਬਾਹਰ।
ਲਾ ਫੜ ਹੈ ਨਿਕਲੀ ਨਿਕਲੀ ਕਰਦਾ ਆ ਕੀ ਓਏ
ਓਏ ਨਿਗਾਹ ਰੱਖ ਕਾਲ, ਉਹ ਕਾਲ ਚੀਨੀ ਦੀ ਨਿਗਾਹ ਰੱਖ।
ਨਿਕਲ ਤੂੰ ਉਹ ਤਾਂ ਓਲਾ ਮਾਰ ਤੂੰ ਨਮਾਈ ਤਾਂ ਲੈ ਵੀ ਓਲੇ ਵੱਜ ਗਏ ਪੰਦਰਾਂ ਕਬੂਤਰ ਵੱਜ ਗਏ ਹਨਾ, ਤੇ ਮਾਰ ਤੇ ਕਰਾਂ।
ਆ ਤਾਂ ਵੇਖ ਇੱਧਰ।
ਦੇਖ ਲੈ ਦੇਖ ਲੈ ਕਰਾਂ ਕਿਹੜਾ ਹੋ ਗਿਆ, ਕੀ ਹੋ ਗਿਆ ਹੈਂ? ਕਬੂਤਰ ਡਿੱਗ ਪਿਆ ਬਈ। ਲਓ ਜੀ ਬਾਬਿਓ, ਤੇ ਟਾਈਮ ਹੋ ਗਿਆ ਜੀ ਸਾਢੇ ਦਸ ਦਾ, ਰੋਟੀ ਰੂਟੀ ਖਾ ਕੇ ਠੀਕ ਹੈ ਤੇ ਬਹਿ ਗਏ ਕਬੂਤਰ ਕਬਾਤਰ ਵੇਖੇ ਨੇ ਦੂਜੇ ਆਪਣੇ ਬੰਦੇ ਗਏ ਦੂਜੇ ਪਾਸੇ ਪਿੰਡ ਦੇ ਨਾ, ਤੇ ਕਬੂਤਰ ਦੋ ਤਾਂ ਉੱਡਦੇ ਇੱਥੇ ਹਨਾ, ਦੂਜਾ ਇੱਕ ਤਾਂ ਆਪਣੀ ਕਾਂਤ ਵਾਲੀ ਕਬੂਤਰੀ ਹੈ ਨਾ, ਇੱਕ ਤਾਂ ਉਹ ਇੱਥੇ ਉੱਡਦੀ ਆ, ਤੇ ਇੱਕ ਸੁਖਜਿੰਦਰ ਵਾਲਾ ਸੁਖਜਿੰਦਰ ਵਾਲਾ ਕਬੂਤਰ ਇੱਥੇ ਉੱਡਦਾ ਗਾ, ਗੁਲਾਬੀ ਬਗਲ ਵਾਲਾ ਬੱਚਾ ਜਿਹਾ ਉਹਦਾ। ਤੇ ਆਪਣੇ ਦੋਨੇ ਜਿਹੜੀ ਗੋਸ਼ੇ ਵਾਲੀ ਕਬੂਤਰੀ ਉਹ ਉੱਡਦੀ ਪਿੰਡ ਦੇ ਪਰਲੇ ਪਾਸੇ ਨਾ, ਦੂਜੀ ਸਾਈਡ ਉੱਡਦੀ ਇੱਧਰਲੀ ਸਾਈਡ, ਤੇ ਉਹ ਉੱਧਰ ਬੈਠੇ ਆ। ਮੈਨੂੰ ਕਹਿੰਦਾ ਤੂੰ ਇੱਧਰ ਬਹਿ ਜਾ ਇਕੱਲਾ, ਮੈਂ ਵੀ ਚੱਲ ਠੀਕ ਆ ਬੈਠੇ ਆਂਗੇ। ਤੇ ਚਲੋ ਤੁਹਾਨੂੰ ਦਿਖਾਵਾਂ ਮੈਂ ਕਬੂਤਰ ਤੇ ਨਿਗਾਹ ਮਰਾਵਾਂਗੇ ਨਾ। ਲਓ ਬਾਬਿਓ, ਤੇ ਟਾਈਮ ਹੋ ਗਿਆ ਹੁਣ ਜੀ ਸਵਾ ਇੱਕ ਹੋ ਗਿਆ, ਤੇ ਆਪਣੀ ਕਬੂਤਰੀ ਬਹਿ ਗਈ ਤੇ ਸੁਖਜਿੰਦਰ ਵਾਲਾ ਬੱਚਾ ਵੀ ਬਹਿ ਗਿਆ, ਤੇ ਇਕੱਲੀ ਬਸ ਗੋਸ਼ੇ ਵਾਲੀ ਕਬੂਤਰੀ ਫਿਰਦੀ ਆ ਨਾ। ਉਹ ਵੀ ਸੱਟ ਸੁੱਟ ਉਹਨਾਂ ਨੇ ਚਾਰ ਪੀੜ ਬਿੱਠਾ ਮਾਰ ਗਈ ਸੀ, ਪਰ ਉਹ ਫਿਰਦੀ ਆ ਜੇ ਕਿਹੜਾ ਚੰਗੀ ਫਿਰਦੀ ਆ ਜੋ, ਤੇ ਬਾਕੀ ਅਜੇ ਕੁਛ ਕਹਿ ਨਹੀਂ ਸਕਦੇ ਹਨਾ ਕਿਹੜਾ ਕੰਮ ਸੈੱਟ ਪਿਆ। ਆਪਣੀ ਸਾਹਮਣੇ ਟਾਵਰ ਜਿਹੜਾ ਇਹਤੇ ਟੱਚ ਮਾਰ ਕੇ ਉੱਡ ਗਈ, ਤੇ ਉਹਦੇ ਵਾਲਾ ਸੁਖਜਿੰਦਰ ਦਾ ਬੱਚਾ ਇਹਤੇ ਆ ਕੇ ਬਹਿ ਹੀ ਗਿਆ। ਹੂੰ ਠੀਕ ਹੈ। ਤੇ ਚਲੋ ਬਾਬਿਓ ਕੋਈ ਤੁਹਾਨੂੰ ਦਿਖਾਉਣੇ ਆ ਵੀਡੀਓ ਵੀਡੀਓ ਅੱਜ ਖਾਸ ਬਣਾਈ ਨਹੀਂ ਮੈਂ, ਤੇ ਮਾੜੀ ਮੋਟੀ ਵੀ ਦੀ ਬਣਾਈ ਹੈ, ਤੇ ਚਲੋ ਦਿਖਾਉਣੇ ਸਾਨੂੰ ਫਿਰ ਬਾਅਦ ਚ ਵੇਹਣੇ ਕੀ ਬਣਦਾ ਅੱਜ ਬਾਈ ਦਾ। ਲਓ ਜੀ ਇੱਕ ਮਿੰਟ ਕੈਮਰਾ ਸਾਫ਼ ਕਰ ਲਈਏ। ਭਾਈ ਗੋਸ਼ੇ ਵਾਲੀ ਵੀ ਬਹਿ ਗਈ ਕਹਿੰਦੇ, ਠੀਕ ਹੈ। ਇੱਕ ਮਿੰਟ ਕੈਮਰਾ ਸਾਫ਼ ਹੈ, ਇੱਕ ਮਿੰਟ ਰੁਕ ਜਾਓ, ਕੈਮਰਾ ਸਾਫ਼ ਕਰਕੇ ਕੈਮਰਾ ਸਾਫ਼ ਕਰ ਲਈਏ ਜੀ। ਤੇ ਹਾਂ ਮੇਰਾ ਹੁਣ ਸਹੀ ਹੈ। ਹੁਣ ਇਹ ਗੋਸ਼ਾ ਤਾਂ ਫੜ ਲੈਣੀ ਕਬੂਤਰੀ ਆਪਾਂ, ਆ ਛੱਪੜ ਜਾ ਕੇ ਸਿੱਧੀ ਪਈ ਹੈ, ਠੀਕ ਹੈ। ਤੇ ਆਪਣੇ ਸੁਖਜਿੰਦਰ ਵਾਲਾ ਤੇ ਗੋਸ਼ ਸੁਖਜਿੰਦਰਾ ਤੇ ਆਪਣੀ ਕਬੂਤਰੀ ਨਾ ਉਹ ਬਹਿ ਗਈ ਟਾਵਰ ਤੇ ਐਸ ਤੇ, ਤੇ ਗੋਸ਼ਾ ਚੜਿਆ ਜਾਂਦਾ, ਗੋਸ਼ਾ ਗਿਆ ਦੁਪਹਿਰੇ ਦੁਪਹਿਰੇ। ਗਰਮੀ ਹੈਗੀ ਬਾਹਲੀ, ਇੱਕ ਤਾਂ ਤਪੀ ਜਾਂਦਾ, ਮਤਲਬ ਢਾਈ ਕੁ ਦਾ ਟਾਈਮ ਹੋਊਗਾ, ਦੋ ਢਾਈ ਢਾਈ ਕੁ ਦਾ ਟਾਈਮ ਹੈ ਨਾ। ਤੇ ਉਹ ਸਿਰੇ ਬੈਠੇ ਹੋਣਾ, ਇਹ ਪਤਾ ਬੈਠਿਆ ਵੀ ਕਿ ਨਹੀਂ ਬੈਠਿਆ ਨਾ ਯਾਰ, ਇਹ ਵੀ ਨਹੀਂ ਕੁਛ ਕਹਿ ਸਕਦੇ ਪੱਕਾ ਤੌਰ ਤੇ ਆਪਾਂ ਵੀ ਵਾਕਈ ਬੈਠੇ ਹੀ ਬੈਠੇ ਹੈਗੇ। ਤੇ ਕਹਿੰਦਾ ਵੇਖ ਲੂ ਨਾਲੇ ਚੱਲ ਲਾ ਲਿਓ, ਹੋਏ ਤਾਂ ਲਾ ਲਿਆ, ਤੇ ਨਹੀਂ ਫਿਰ ਕੰਮ ਕਿਹੜੇ ਚੀ ਸਿੱਧੀ ਛੱਪੜ ਚ ਆ ਗਈ ਬਈ ਦਸ ਕੁ ਮਿੰਟ ਬਾਈ, ਜੋ ਤੁਹਾਨੂੰ ਮੈਂ ਕਿਹਾ, ਮੈਂ ਕਿਹਾ ਫਿਰਦੇ ਆ ਨਾ, ਫਿਰ ਇਹ ਇਕੱਲੀ ਰਹਿ ਗਈ ਆਪਣੇ ਬਹਿ ਗਈ। ਤੇ ਬਸ ਪੰਜ ਚਾਰ ਮਿੰਟਾਂ ਬਾਅਦ ਸਿੱਧੀ ਮੇਰੇ ਵੇਂਦੇ ਵੇਂਦੇ ਸਿੱਧੀ ਛੱਪੜ ਚ ਵੜ ਗਈ, ਸਿੱਧੀ ਆ ਕੇ ਵੱਜੀ ਠਾਹ ਨੇ ਗੋਲੀ ਵਾਂਗੂ। ਚਲੋ ਕੋਈ ਨਹੀਂ, ਕਿਰਾਂ ਵੇਹਣੇ ਆਪਣੇ ਕਬੂਤਰ ਉੱਥੇ ਬੰਦੇ ਕਿ ਨਹੀਂ ਬੰਦੇ ਨਾ, ਤੇ ਦਿਖਾਉਣੇ ਹੁਣ ਫਿਰ ਆਪਾਂ।
ਲਓ ਜੀ, ਤੇ ਆਪਣਾ ਕਬੂਤਰ ਇੱਕ ਵੀ ਹੈ ਨਹੀਂ ਟਾਵਰ ਤੇ। ਤੇ ਕੋਈ ਸਮਾਂ ਦਾ ਸੇਵਾ ਕਰਨ ਲੋਕਾਂ ਦੀ ਤੇ ਦੂਜਿਆਂ ਦੇ ਫੜ ਫੜ ਦਿੰਦਾ ਸੌ ਪਰਸੈਂਟ ਮੇਰੇ ਹਿਸਾਬ ਨਾਲ ਸ਼ਾਇਦ ਹੋ ਸਕਦਾ ਕੀ ਵੀ ਕੀ ਨਾ ਭੈਣ ਦੇ ਨਾਲ ਜਿੱਤ ਗਿਆ ਸੁਖਜਿੰਦਰ। ਸੁਖਜਿੰਦਰ ਵਾਲਾ ਬੱਚਾ ਲੁਕਦਾ ਕਿੱਧਰ ਓਏ? ਹੈ ਓਏ, ਕਿੱਧਰ ਗਿਆ ਤੇਰਾ ਬੱਚਾ ਵੱਡਾ ਸੂਰਮਿਆ, ਕਿੱਧਰ ਗਿਆ ਹੈ? ਇਹ ਤਾਂ ਗੰਦ ਕਬੂਤਰ ਬਹਿੰਦੇ ਹੀ ਹੁੰਦੇ ਆ, ਦੁਬਾਰੇ ਉਹਲਾ ਮਾਰ ਤੂੰ ਸਾਈਡ ਤੇ ਜਾ ਕੇ ਗੰਦ ਦਾ ਉਹਦੇ ਦਾ ਹੈ। ਤੇ ਹੋਰ ਕਿਹਨੇ ਮਾਰਿਆ? ਤੂੰ ਹੀ ਮਾਰਿਆ ਹੈਂ? ਚਲ ਪਾਣੀ ਲੈ ਤੇ ਲੱਗੀ ਜਾਂਦੀ ਆ। ਹਾਂਜੀ ਬਾਬਿਓ, ਤੇ ਲਓ ਜੀ, ਤੇ ਆ ਗਏ ਸੀਗੇ ਆਪਾਂ ਘਰੇ, ਠੀਕ ਹੈ। ਘਰੋਂ ਨਹਾ ਨੂਹ ਕੇ ਘੰਟਾ ਘੜੀ ਪੈ ਕੇ ਬਈ, ਠੀਕ ਹੈ, ਤੇ ਹੁਣ ਸਿੱਧੇ ਖੇਤ ਆ ਗਏ ਸੀਗੇ। ਤੇ ਟਾਈਮ ਸਾਢੇ ਸੱਤ, ਸਾਢੇ ਸੱਤ ਕਿ ਸੱਤ ਕਿੰਨਾ ਇੰਨਾ ਸੱਤ ਕੁ ਦਾ ਟਾਈਮ ਹੋਊਗਾ ਹੁਣ। ਮੈਂ ਚਲੋ ਖੇਤ ਗੇੜਾ ਗੂੜਾ ਮਾਰ ਆਈਏ। ਇਹ ਸਾਢੇ ਸੱਤ ਹੋ ਗਏ, ਠੀਕ ਹੈ ਜੀ, ਰੱਬ ਤੁਹਾਡਾ ਭਲਾ ਕਰੇ। ਤੇ ਲਓ ਜੀ, ਤੁਹਾਨੂੰ ਦੱਸੀਏ ਗੱਲਾਂ ਬਾਤਾਂ ਵੀ ਕੀ ਚੱਕਰ ਬਣਿਆ ਹਨਾ, ਕਿਵੇਂ ਹਰੇ ਆਪਣੇ ਕਬੂਤਰ। ਬਾਜੀ ਨਿਬੜ ਗਈ ਸੀ, ਤੇਈ ਕਬੂਤਰ ਸੀ। ਪਹਿਲੀ ਗੱਲ ਤੜਕੇ ਮੈਂ ਖਣੀ ਮੈਂ ਗਲਤ ਦੱਸਤੇ ਖਣੀ ਸਹੀ ਦੱਸੇ ਸੀ, ਇਹ ਮੇਰੇ ਵੀ ਨਹੀਂ ਯਾਦ ਹੁਣ। ਤੇਈ ਕਬੂਤਰ ਸੀ ਸਾਰੇ, ਤੇ ਆਪਣੀ ਕਬੂਤਰੀ ਬੈਠੀ ਆ ਜੀ। ਦੋ ਕੁ ਵਜੇ ਬਾਜੀ ਨਿਬੜੀ ਹੈਗੀ, ਤੇ ਮੰਨ ਕੇ ਚਲੋ ਡੇਢ ਕੁ ਵਜੇ ਕਬੂਤਰੀ ਇੱਥੇ ਜੇ ਬੈਠੀ ਹੈ ਐਸ ਜੇ। ਪਹਿਲਾਂ ਟਾਵਰ ਤੇ ਕਬੂਤਰੀ ਆਪਣੀ ਟੱਚ ਮਾਰ ਗਈ ਬਈ, ਠੀਕ ਆ। ਜਿਹੜੇ ਟਾਵਰ ਤੁਹਾਨੂੰ ਵੀਡੀਓ ਹੁਣ ਦਿਖਾ ਕੇ ਹਟਿਆ, ਇਹਦੇ ਟੱਚ ਮਾਰ ਗਈ, ਤਾਂ ਟੱਚ ਮਾਰ ਕੇ ਕਬੂਤਰੀ ਉੱਡ ਗਈ। ਉੱਡੀ ਫਿਰ ਪਤਾ ਨੀ ਕਿੱਥੇ ਸਾਈਡ ਤੋਂ ਡਿੱਗ ਪਈ। ਇੰਨੇ ਮਗਰੋਂ ਆਇਆ ਇਹ ਸੁਖਜਿੰਦਰ ਵਾਲਾ ਬੱਚਾ ਆ, ਠੀਕ ਹੈ। ਤਿੰਨ ਛੱਡੇ ਕਬੂਤਰ ਆਪਾਂ, ਸੁਖਜਿੰਦਰ ਵਾਲਾ ਬੱਚਾ ਆਇਆ, ਸਿੱਧਾ ਤੁਰਿਆ ਆਇਆ, ਸਿੱਧਾ ਤੁਰਿਆ ਆਉਂਦੇ ਬਹਿ ਗਿਆ ਵੀ ਉਹ ਪੰਜ ਮਿੰਟਾਂ ਬਾਅਦ। ਉਦੋਂ ਪੰਜ ਮਿੰਟਾਂ ਬਾਅਦ ਜਦੋਂ ਮੈਂ ਤੁਹਾਨੂੰ ਕਿਹਾ ਵੀ ਕਬੂਤਰੀ ਫਿਰਦੀ ਹੈ ਨਾ ਵੀ ਗੋਸ਼ੇ ਵਾਲੀ, ਤੇ ਉਹ ਸਿੱਧੀ ਆ ਕੇ ਬਈ ਛੱਪੜ ਦੇ ਵਿੱਚ ਵੱਜੀ, ਐ ਗੋਲ ਗੇੜੇ ਪਾਏ, ਸਿੱਧੀ ਗੜਾਮ ਦੇ ਵਿੱਚ ਵੱਜੀ। ਤੇ ਉਹ ਅਸੀਂ ਕਬੂਤਰੀ ਫੜ ਲਈ ਸੀ, ਚੌਥੀ ਬਹਿ ਗਈ ਸੀ ਗੋਸ਼ੇ ਵਾਲੀ ਕਬੂਤਰੀ। ਤੇ ਉੱਥੇ ਮਤਲਬ ਖਣੀ ਦੋਵਾਂ ਚ ਵੰਡੀ ਗਈ ਹੈ ਹਣੀ ਬਾਜੀ ਯਾਰ, ਖਣੀ ਇੱਕ ਚ ਵੰਡੀ ਗਈ ਹੈ, ਐਂ ਜੇ ਚੱਕਰ ਬਣਿਆ ਕੁਛ। ਮੈਂ ਚੱਲ ਦੱਸਤੀ ਇਹ ਗੱਲਾਂ ਬਾਤਾਂ ਮਾੜੀਆਂ ਮੋਟੀਆਂ, ਤੇ ਬਸ ਆਹੀ ਗੱਲਬਾਤ ਸੀਗੀ। ਤੇ ਹੁਣ ਕਿਰਾਂ ਚੱਲਦੇ ਆਂ ਘਰੇ, ਹੋਰ ਤਾਂ ਸ਼ਾਇਦ ਕੋਈ ਗੱਲਬਾਤ ਹੈ ਹੀ ਨਹੀਂ ਹਨਾ ਕੋਈ ਖਾਸ ਅੱਡੀ। ਤੇ ਹੁਣ ਚੱਲਦੇ ਆਂ ਘਰੇ, ਠੀਕ ਹੈ। ਘਰੇ ਚੱਲ ਕੇ ਪੈਂਦੇ ਹੁਣ ਫਿਰ ਬਈ, ਥੱਕੇ ਪਏ ਤਾਂ ਸਿਰ ਸੁਰ ਦੁਖਣ ਲੱਗ ਗਿਆ ਬਹੁਤ ਜ਼ਿਆਦੇ। ਤੇ ਬਸ ਚੱਲ ਗਏ ਹੁਣ, ਹਨੇਰਾ ਵੀ ਹੋਇਆ, ਬਾਕੀ ਸਾਹਮਣੇ ਵੇਖੋ ਸੂਰਜ ਵੀ ਢਲ ਗਿਆ ਏ। ਤੇ ਹੁਣ ਬਸ ਝੋਨੇ ਝਾਨਾ ਲਾਉਣ ਦੀ ਕਰਦੇ ਆ ਤਿਆਰੀ। ਅੱਜ ਵਾਹ ਤਾਂ ਹਲ ਹੁਲ ਮਾਰ ਤੇ ਓਕੇ ਰਿਪੋਰਟ ਕਰਤੀ ਸਾਰੀ। ਤੇ ਬਸ ਹੁਣ ਲੱਗੇ ਝੋਨਾ ਲਾਵਾਂਗੇ ਆਪਦਾ, ਝੋਨਾ ਝਾਨਾ ਲਾ ਕੇ ਫੇਰ ਵੇਖਾਂਗੇ ਕਬੂਤਰਾਂ ਕਬੂਤਰਾਂ ਵਾਲੇ ਪਾਸੇ। ਬਾਕੀ ਹੁਣ ਬਾਜੀ ਇੱਕ ਹੈਗੀ ਆਪਣੀ ਪੰਦਰਾਂ ਦੀ, ਸੋਲਾਂ ਦੀ ਤੇ ਅਠਾਰਾਂ ਦੀ, ਤੇ ਹੋਰ ਖਣੀ ਇੱਕ ਬਾਜੀ ਆਪਣੀ ਹੋਰ ਸੀਗੀ ਉੱਥੇ ਕਿਹੜਾ ਪਿੰਡ ਆ? ਮੰਦੀਰ, ਮੰਦੀਰ ਵੀ ਬਾਜੀ ਹੈਗੀ ਤੇ ਉੱਥੇ ਆਪਣੀ ਰਿਸ਼ਤੇਦਾਰੀ ਵੀ ਹੈਗੀ ਹੈ ਨਾ। ਮੰਦੀਰ ਬਾਜੀ ਆ, ਉਹ ਪਹਿਲਾਂ ਸੀਗੀ ਖਣੀ ਛੱਬੀ ਤਰੀਕ ਦੀ, ਖਣੀ ਅਠਾਈ ਤਰੀਕ ਦੀ ਸੀਗੀ। ਉਹ ਬਾਜੀ ਹੋ ਗਈ ਥੋੜੀ ਕੈਂਸਲ ਹਨਾ, ਕੈਂਸਲ ਕਰਤੀ ਸੀ ਬਾਜੀ ਉਹ। ਤੇ ਉਹ ਹੁਣ ਐ ਨਹੀਂ ਪਤਾ ਕਿੰਨੀ ਤਰੀਕ ਦੀ ਹੈ, ਕੀ ਚੱਕਰ ਆ ਹਨਾ। ਤੇ ਉਹ ਚਲੋ ਹੁਣ ਤਿੰਨ ਬਾਜੀਆਂ ਪੱਕੀਆਂ ਹੈਗੀਆਂ ਹੀ ਆ, ਚਾਰ ਹੋਣਗੀਆਂ ਵੱਧ ਤੋਂ ਵੱਧ ਨਾ, ਅਹ ਹੈਗੀਆਂ ਇੰਨੀ ਕੁ ਬਾਜੀਆਂ। ਚਲੋ ਚਲੋ ਠੀਕ ਆ ਬਾਬਿਓ, ਹੁਣ ਕਿਹੜਾ ਚੱਲੀਏ ਘਰੇ ਆਪਾਂ, ਠੀਕ ਆ। ਤੇ ਚੱਲ ਕੇ ਵੀਡੀਓ ਤੇ ਐਂਡਿੰਗ ਉਂਡਿੰਗ ਕਰਦਾ ਮਾੜੀ ਮੋਟੀ ਹਨਾ, ਜੇ ਲੋੜ ਪਈ ਤਾਂ ਕਰਨ ਦੀ। ਤੇ ਮੰਜਾ ਮੁੰਜਾ ਧਰ ਦਈਏ ਆਪਾਂ ਆਪਣੇ ਕੋਠੇ 'ਚ ਤੇ ਮੋਟਰ ਕਰ ਦਈਏ ਬੰਦ, ਠੀਕ ਆ। ਕਦੇ ਕੜੇਚੇ ਕੱਢ ਦੇ, ਕਦੇ ਆਪਾਂ ਇੱਥੇ ਚੱਲੀਏ ਪਨੀਰੀ 'ਚ, ਕਦੇ ਚੱਲੀ ਜਾਵੇ। ਚਲੋ ਫਿਰ ਚੱਲੀਏ ਘਰੇ ਤੇ ਫਿਰ ਚੱਲ ਕੇ ਕਰਦੇ ਤੁਹਾਡੇ ਨਾਲ ਗੱਲਬਾਤ।